ਸਿੰਘ ਵਰਪਾਲ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਰੋਜ਼ਾਨਾ ਹੀ ਲੱਖਾਂ ਦੀ ਤਾਦਾਦ ਦੇ ਵਿੱਚ ਸਿੱਖ ਸੰਗਤ ਨਤਮਸਤਕ ਹੋਣ ਦੇ ਲਈ ਪਹੁੰਚਦੀ ਹੈ। ਦੇਸ਼ ਵਿਦੇਸ਼ ਤੋਂ ਆਉਣ ਵਾਲੀ ਸਿੱਖ ਸੰਗਤ ਨੂੰ ਬਹੁਤ ਹੀ ਵਧੀਆ ਮਾਹੌਲ ਦੇਣ ਦੇ ਲਈ ਇੱਥੇ ਵਿਰਾਸਤੀ ਮਾਰਗ ਵੀ ਬਣਾਇਆ ਗਿਆ। ਵਿਰਾਸਤੀ ਮਾਰਗ ਦੀ ਰੱਖ ਰਖਾਵ ਅਤੇ ਹੋਰ ਲੋੜੀਂਦੀਆਂ ਬੁਨਿਆਦੀ ਸਹੂਲਤਾਂ ਕਰਕੇ ਕਈ ਵਾਰ ਸੰਗਤ ਨੂੰ ਪਰੇਸ਼ਾਨੀਆਂ ਦਾ ਵੀ ਸਾਹਮਣਾ ਕਰਨਾ ਪੈਂਦਾ ਸੀ। ਮਹਾਰਾਜਾ ਰਣਜੀਤ ਸਿੰਘ ਚੌਂਕ ਤੋਂ ਜਦੋਂ ਸੰਗਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਜਾਂਦੀ ਸੀ ਤਾਂ ਰਸਤੇ ਦੇ ਵਿੱਚ ਜਿਹੜੇ ਖਾਸ ਤੌਰ ਤੇ ਬਜ਼ੁਰਗ ਸੀ, ਉਹਨਾਂ ਨੂੰ ਇੱਥੇ ਲੈ ਕੇ ਜਾਣ ਵਾਸਤੇ ਬਹੁਤ ਸਮੱਸਿਆਵਾਂ ਵੀ ਹੁੰਦੀਆਂ ਸੀ ਤੇ ਕੋਈ ਪੁਖਤਾ ਪ੍ਰਬੰਧ ਨਹੀਂ ਸਨ। ਤਾਂ ਵਿਕਰਮਜੀਤ ਸਿੰਘ ਸਾਹਨੀ ਆਮ ਆਦਮੀ ਪਾਰਟੀ ਵੱਲੋਂ ਰਾਜ ਸਭਾ ਮੈਂਬਰ ਨੇ, ਉਹਨਾਂ ਨੇ ਖਾਸ ਤੌਰ ਤੇ ਇਹ ਉਚੇਚੇ ਤੌਰ ਤੇ ਪ੍ਰਬੰਧ ਕੀਤਾ ਹੈ ਤੇ ਅੱਜ ਉਸ ਦਾ ਉਦਘਾਟਨ ਕੀਤਾ ਜਾ ਰਿਹਾ ਹੈ। ਚਾਰ ਈ ਰਿਕਸ਼ਾ ਜਿਹੜੇ ਨੇ ਉਹ ਇਸ ਵਿਰਾਸਤੀ ਮਾਰਗ ਦੇ ਉੱਤੇ ਸ਼ੁਰੂ ਕੀਤੇ ਜਾ ਰਹੇ ਨੇ ਤੇ ਇਸ ਵਿਰਾਸਤੀ ਮਾਰਗ ਦੇ ਰੱਖ ਰਖਾਵ ਦੇ ਲਈ ਵੀ ਵੱਡੇ ਪੱਧਰ ਤੇ ਜਿਹੜੀਆਂ ਲੋੜੀਂਦੀਆਂ ਸਹੂਲਤਾਂ ਸਨ ਉਹ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ। ਅੱਜ ਬਕਾਇਦਾ ਤੌਰ ਤੇ ਇਸ ਦਾ ਰਸਮੀ ਉਦਘਾਟਨ ਉਹ ਕੀਤਾ ਜਾ ਰਿਹਾ, ਜਿਸ ਦੇ ਵਿੱਚ Punjab ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਵੀ ਪਹੁੰਚ ਰਹੇ ਨੇ, ਖੁਦ ਵਿਕਰਮਜੀਤ ਸਿੰਘ ਸਾਹਨੀ ਵੀ ਪਹੁੰਚ ਰਹੇ ਨੇ ਤੇ ਹੋਰ ਵੱਖ-ਵੱਖ ਸ਼ਖਸੀਅਤਾਂ ਵੀ ਇੱਥੇ ਸ਼ਾਮਲ ਹੋ ਰਹੀਆਂ ਨੇ। ਈ ਰਿਕਸ਼ਾ ਜਿਹੜੇ ਨੇ ਉਹ ਤੁਸੀਂ ਤਸਵੀਰਾਂ ਦੇ ਰਾਹੀਂ ਦੇਖ ਸਕਦੇ ਹੋ ਕਿ ਚਾਰ ਈ ਰਿਕਸ਼ਾ ਜਿਹੜੇ ਨੇ ਉਹ ਇੱਥੇ ਮੁਹੱਈਆ ਕਰਵਾਏ ਗਏ ਨੇ, ਜਿਹੜੇ ਖਾਸ ਤੌਰ ਤੇ ਬਜ਼ੁਰਗ ਪਾਰਕਿੰਗ ਤੋਂ ਲੈ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੱਕ ਜਾਣਗੇ, ਉਹਨਾਂ ਨੂੰ ਲੈ ਕੇ ਆਉਣ ਜਾਣ ਦੇ ਲਈ ਇਹ ਸੇਵਾ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ। ਤੇ ਹੁਣ ਜਦੋਂ ਵੀ ਭਾਵੇਂ ਗਰਮੀ ਦਾ ਸਮਾਂ ਹੋਵੇ ਜਾਂ ਸਰਦੀ ਦਾ ਸਮਾਂ ਹੋਵੇ, ਤਾਂ ਖਾਸ ਤੌਰ ਤੇ ਜਿਹੜੇ ਬਜ਼ੁਰਗ ਨੇ ਜਾਂ ਫਿਰ ਜਿਹੜੇ ਚੱਲਣ ਫਿਰਨ ਦੇ ਵਿੱਚ ਅਸਮਰੱਥ ਹੋਣਗੇ, ਉਹਨਾਂ ਨੂੰ ਇਹ ਸੁਵਿਧਾ ਉਹ ਮੁਹੱਈਆ ਕਰਵਾਈ ਜਾਵੇਗੀ। ਤਾਂ ਇੱਕ ਬਹੁਤ ਵੱਡੀ ਜਿਹੜੀ ਘਾਟ ਸੀ, ਰੜਕਦੀ ਸੀ ਹਮੇਸ਼ਾ, ਉਹ ਘਾਟ ਉਹ ਦੂਰ ਹੋ ਰਹੀ ਹੈ। ਉਸ ਦੇ ਨਾਲ ਹੀ ਜਦੋਂ ਇੱਥੇ ਸ਼ਰਧਾਲੂ ਪਹੁੰਚਦੇ ਸਨ ਤਾਂ ਉਹਨਾਂ ਨੂੰ ਸਫਾਈ ਦੇ ਲਈ ਵੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਸੀ, ਪੁਖਤਾ ਸਫਾਈ ਨਹੀਂ ਸੀ ਹੁੰਦੀ। ਤਾਂ ਉਸ ਦੇ ਲਈ ਵੀ ਬਕਾਇਦਾ ਤੌਰ ਤੇ ਇੱਕ ਸਫਾਈ ਵਾਲੀ ਗੱਡੀ ਜਿਹੜੀ ਹੈ ਉਹ ਮੁਹੱਈਆ ਕਰਵਾ ਦਿੱਤੀ ਗਈ ਹੈ ਸਵੀਪਿੰਗ ਦੇ ਲਈ। ਤਾਂ ਇੱਥੇ ਰੋਜ਼ਾਨਾ ਸਵੀਪਿੰਗ ਜਿਹੜੀ ਆ ਉਹ ਸਮੇਂ ਨਾਲ ਟਾਈਮ ਟੂ ਟਾਈਮ ਹੋਇਆ ਕਰੇਗੀ। ਤਾਂ ਹੋਰ ਵੀ ਵੱਖ-ਵੱਖ ਬਹੁਤ ਸਾਰੀਆਂ ਬੁਨਿਆਦੀ ਸਹੂਲਤਾਂ ਜਿਹੜੀਆਂ ਇੱਥੇ ਲੋੜੀਂਦੀਆਂ ਸਨ ਉਹ ਵੀ ਅੱਜ ਮੁਹੱਈਆ ਕਰਵਾ ਦਿੱਤੀਆਂ ਗਈਆਂ ਨੇ। ਤਾਂ ਦੱਸਿਆ ਜਾ ਰਿਹਾ ਕਿ ਤਿੰਨ ਕਰੋੜ ਦੇ ਲਗਭਗ ਇਹ ਰਾਸ਼ੀ ਜਿਹੜੀ ਹੈ ਉਹਨਾਂ ਨੇ ਖਰਚ ਕੀਤੀ ਹੈ ਤੇ ਅੱਜ ਇਸ ਦੇ ਲਈ ਬਕਾਇਦਾ ਤੌਰ ਤੇ ਇੱਥੇ ਰਸਮੀ ਉਦਘਾਟਨ ਵੀ ਕੀਤਾ ਜਾ ਰਿਹਾ ਹੈ। ਤਾਂ ਇੱਥੇ ਇਹ ਵੀ ਜ਼ਰੂਰ ਦੱਸਣਾ ਬਣਦਾ ਹੈ ਕਿ ਵਿਰਾਸਤੀ ਮਾਰਗ ਦੇ ਉੱਤੇ ਪੰਜਾਬੀ ਸੱਭਿਆਚਾਰ ਨੂੰ ਦਰਸਾਉਂਦੇ ਹੋਏ ਗਿੱਧੇ ਭੰਗੜੇ ਦੇ ਜਿਹੜੇ ਬੁੱਤ ਲਾਏ ਗਏ ਸੀ, ਉਹ ਕੁਝ ਜਥੇਬੰਦੀਆਂ ਵੱਲੋਂ ਵਿਰੋਧ ਕੀਤਾ ਗਿਆ ਸੀ, ਉਸ ਤੋਂ ਬਾਅਦ ਉਹ ਹਟਾ ਦਿੱਤੇ ਗਏ ਸਨ। ਤਾਂ ਉਸੇ ਹੀ ਜਗ੍ਹਾ ਦੇ ਉੱਤੇ ਖਾਸ ਤੌਰ ਤੇ ਸਿੱਖ ਸੱਭਿਆਚਾਰ ਨੂੰ ਦਰਸਾਉਂਦੇ ਹੋਏ, ਇਤਿਹਾਸ ਨੂੰ ਦਰਸਾਉਂਦੇ ਹੋਏ ਜਰਨੈਲਾਂ ਦੇ ਬੁੱਤ ਜਿਹੜੇ ਨੇ ਉਹ ਵੀ ਇੱਥੇ ਲਾ ਦਿੱਤੇ ਗਏ ਨੇ। ਤਾਂ ਉਹਨਾਂ ਦਾ ਵੀ ਅੱਜ ਰਸਮੀ ਤੌਰ ਤੇ ਉਦਘਾਟਨ ਕੀਤਾ ਜਾ ਰਿਹਾ ਹੈ। ਤਾਂ ਵਿਕਰਮਜੀਤ ਸਿੰਘ ਸਾਹਨੀ ਵੀ ਇੱਥੇ ਪਹੁੰਚੇ ਹੋਏ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਅੱਜ ਇੱਥੇ ਆਏ ਹੋਏ ਨੇ, ਕੀ ਉਹ ਕਹਿਣਾ ਚਾਹੁੰਦੇ ਨੇ।
ਅੱਜ ਅਕਾਲ ਪੁਰਖ ਵਾਹਿਗੁਰੂ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੇ ਆਸ਼ੀਰਵਾਦ ਸਦਕਾ ਜੋ ਢਾਈ ਸਾਲ ਪਹਿਲੇ ਅਸੀਂ ਇਹ ਜੋ ਹੈਰੀਟੇਜ ਸਟਰੀਟ ਦਾ ਰੈਨੋਵੇਸ਼ਨ ਦਾ, ਇਹਦੀ ਰੈਟਰੋਫਿਟਿੰਗ ਦਾ ਇੱਥੇ ਜੋ ਉਪਰਾਲਾ ਸ਼ੁਰੂ ਕੀਤਾ ਗਿਆ ਸੀ ਦਾਸ ਵੱਲੋਂ, ਅੱਜ ਉਹ ਰਸਮੀ ਤੌਰ ਤੇ ਪੂਰਾ ਹੋਇਆ ਤੇ ਹੁਣੇ ਸਿੰਘ ਸਾਹਿਬ ਅਰਦਾਸ ਕਰਨਗੇ। ਇੱਥੋਂ ਦੇ ਜਿੰਨੀਆਂ ਵੀ ਟਾਈਲਾਂ ਸਾਰੀਆਂ ਉੱਥੋਂ ਮਹਾਰਾਜਾ ਰਣਜੀਤ ਸਿੰਘ ਸਟੈਚੂ ਤੋਂ ਲੈ ਕੇ ਇੱਥੋਂ ਤੱਕ ਉਹਦੀ ਪਾਲਿਸ਼ਿੰਗ ਹੋਈ ਹੈ। ਸਾਰਾ ਇਹ ਹੈਰੀਟੇਜ ਸਟਰੀਟ ਦੁਬਾਰਾ ਪੇਂਟ ਕਰਾਈ ਗਈ ਹੈ। ਸਾਰਾ ਇਹ ਜਿਹੜਾ ਮੀਨਾਕਾਰੀ ਆਰਟਿਸਟਿਕ ਵਰਕ ਹੈ, ਉਹ ਦੁਬਾਰਾ ਕਰਾਇਆ ਗਿਆ ਹੈ। ਔਰ ਸਫਾਈ ਦੀ ਬੜੀ ਲੋੜ ਸੀ। ਤੁਸੀਂ ਦੇਖਿਆ ਕਿ ਸਫਾਈ ਦੀਆਂ ਵੱਡੀ ਮਸ਼ੀਨ ਜਿਹੜੀ ਪੰਜਾਹ ਲੱਖ ਦੀ ਇੱਕੋ ਮਸ਼ੀਨ ਹੈ, ਉਹ ਇੱਥੇ ਲਗਾਤਾਰ ਹੈਰੀਟੇਜ ਸਟਰੀਟ ਵਿੱਚ ਆਟੋਮੈਟਿਕ ਸਫਾਈ ਦੀ ਮਸ਼ੀਨ ਮੁਹੱਈਆ ਕਰਾਈ ਗਈ ਹੈ। ਅੱਠ ਗੋਲਫ ਕੋਰਸ, ਬਾਕੀ ਜਿਹੜਾ ਲਾਈਟਾਂ ਵਧਾਈਆਂ ਗਈਆਂ, ਲਾਈਟਾਂ ਪਾਈਆਂ ਗਈਆਂ, ਫਾਊਂਟੇਨ ਕੰਮ, ਦੋ ਸਟੈਚੂ ਜੋ ਆਪਣਾ ਸਾਡੇ ਜਰਨੈਲ ਹੋਏ ਨੇ ਹਰੀ ਸਿੰਘ ਨਲਵਾ ਤੇ ਬਾਬਾ ਬੰਦਾ ਸਿੰਘ ਬਹਾਦਰ, ਉਹਨਾਂ ਦਾ ਵੀ ਅੱਜ ਰਸਮੀ ਤੌਰ ਤੇ ਅਨਵੀਲਿੰਗ ਹੋ ਰਹੀ ਹੈ। ਤੇ ਨਾਲ ਹੀ ਇੱਥੇ ਜਿਹੜੇ ਡਸਟਬਿਨ ਵੀ ਮੁਹੱਈਆ ਕਰਾਏ ਗਏ ਹੈ। ਹੋਰ ਸਾਰੇ ਇਹਨੂੰ ਅਪਗ੍ਰੇਡ ਕਰਨ ਲਈ, ਤਾਂ ਕਿ ਸਾਡਾ ਇਹ ਵੀ ਕੋਈ ਵੀ ਵੀਆਈਪੀ ਜਿਹੜਾ ਹੈ ਉਧਰੋਂ ਗਲੀ ਥਾਣੀ ਨਾ ਆਏ, ਉਹ ਇਧਰੋਂ ਆਏ। ਇਧਰੋਂ ਗੋਲਫ ਕਾਰਟਾਂ ਵੀ ਜਿਹੜਾ ਉਹ ਸਾਰੇ ਕਮਿਸ਼ਨਰ ਦੇ ਨਾਲ, ਮਿਊਨਿਸਪਲ ਕਮਿਸ਼ਨਰ ਨਾਲ ਮਿਲ ਕੇ ਜਿਹੜੇ ਭੂਰੀ ਵਾਲੇ ਬਾਬਾ ਜੀ ਹੈ, ਉਹਨਾਂ ਨੂੰ ਹੈਂਡਓਵਰ ਕੀਤੀਆਂ ਜਾ ਰਹੀਆਂ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਧਾਮੀ ਸਾਹਿਬ ਵੀ ਪੁੱਜ ਰਹੇ, ਉਹਨਾਂ ਦੇ ਸਹਿਯੋਗ ਦੇ ਨਾਲ ਇਹ ਸਫਾਈ ਦੀਆਂ ਮਸ਼ੀਨਾਂ, ਗੋਲਫ ਕਾਰਟਾਂ, ਇਹ ਸਾਰਾ ਜਿਹੜਾ ਪ੍ਰਬੰਧ ਹੈ, ਇਹ ਤੁਸੀਂ ਦੇਖ ਰਹੇ ਹੋ ਸਪੀਕਰ, ਸਕਰੀਨਾਂ, ਇੱਥੇ ਕੀਰਤਨ ਦਾ ਵੀ ਪ੍ਰਵਾਹ ਚੱਲੇਗਾ ਨਿਰਵੈ, ਬਹੁਤ ਕੁਝ ਇਹਦੇ 'ਚ ਕੀਤਾ ਗਿਆ ਤਾਂ ਕਿ ਸੰਗਤ ਦਾ ਇਹ ਜਦੋਂ ਵੀ ਉੱਥੋਂ ਹੀ ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਸਟੈਚੂ ਤੋਂ ਆ ਕੇ ਜਲਿਆਂ ਵਾਲੇ ਬਾਗ ਤੇ ਇੱਧਰ, ਉਦੋਂ ਹੀ ਉਹਨੂੰ ਫੀਲਿੰਗ ਆਏ ਕਿ ਵੀ ਦਰਬਾਰ ਸਾਹਿਬ 'ਚ ਅਸੀਂ ਜਾ ਰਹੇ ਹਾਂ ਨਤਮਸਤਕ ਹੋਣ, ਇੱਕ ਪਵਿੱਤਰਤਾ ਦੀ ਭਾਵਨਾ। ਠੀਕ ਹੈ, ਦੁਕਾਨਾਂ ਦੁਕਾਨਾਂ ਦੁਕਾਨਦਾਰਾਂ ਨੇ ਵੀ ਬੜਾ ਸਹਿਯੋਗ ਕੀਤਾ ਸਾਡੇ ਨਾਲ, ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਵੀ ਆ ਦੁਕਾਨਾਂ ਤੱਕ ਹੀ ਆਪਣਾ, ਕੋਈ ਹੌਕਰ ਸੀ, ਕਿਸੇ ਨੇ ਬਾਹਰ ਕੱਪੜੇ ਟੰਗੇ ਸੀ, ਉਹਨਾਂ ਨੇ ਵੀ ਆਪਣਾ ਮੰਨਿਆ ਵੀ ਆਪਾਂ ਇਸ ਚੀਜ਼ ਦੀ ਸੁੰਦਰਤਾ ਨੂੰ, ਇਸ ਚੀਜ਼ ਦੀ ਪਵਿੱਤਰਤਾ ਨੂੰ, ਇਸ ਚੀਜ਼ ਦੇ ਅਕੀਦੇ ਨੂੰ, ਤਾਂ ਕਿ ਸੰਗਤ ਜਿਹੜੀ ਸ਼ਰਧਾ ਨਾਲ ਆ ਰਹੀ ਉਹ ਜ਼ਰੂਰ ਆਪਣਾ ਕੁਝ ਖਰੀਦੇ, ਕੁਝ ਆਪਣਾ ਚਾਹ ਪਾਣੀ ਪੀਵੇ, ਪਰ ਇੱਕ ਅਦਬ ਔਰ ਡਿਸਪਲਿਨ ਨਾਲ। ਤੇ ਉਮੀਦ ਹੈ ਕਿ ਇਹ ਸਾਰਾ ਜਿਹੜਾ ਸਫਾਈ ਦਾ, ਔਰ ਇੱਥੇ ਢਾਈ ਸੌ ਫਰੈਸ਼ ਦਰਖਤ ਲਾਏ ਗਏ ਨੇ, ਬਹੁਤ ਕੰਮ ਕੀਤਾ ਗਿਆ ਹੈ। ਤੇ ਉਮੀਦ ਹੈ ਕਿ ਅੱਜ ਉਹਦੇ ਅਰਦਾਸ ਕਰਨ ਤੋਂ ਬਾਅਦ ਇਹ ਇੱਦਾਂ ਐਸਜੀਪੀਸੀ ਦੇ ਸਹਿਯੋਗ ਨਾਲ ਭੂਰੀ ਵਾਲੇ ਬਾਬਾ ਜੀ ਔਰ ਭਾਈ ਗੁਰਇਕਬਾਲ ਸਿੰਘ ਜੀ ਦੇ ਸਾਰੇ ਸੰਸਥਾਵਾਂ ਪਹੁੰਚੀਆਂ, ਯੂਨਾਈਟਿਡ ਸਿੱਖ ਵੀ, ਮੇਅਰ ਸਾਹਿਬ ਦੇ ਖਾਸ ਕਰਕੇ ਸਹਿਯੋਗ ਦਿੱਤਾ ਤੇ ਸਪੀਕਰ ਸਾਹਿਬ ਆ ਰਹੇ ਨੇ ਹੁਣੇ, ਤੇ ਉਹ ਅਸੀਂ ਇਹਦਾ ਅੱਜ ਰਸਮੀ ਤੌਰ ਤੇ ਉਦਘਾਟਨ ਕਰ ਰਹੇ।
ਸਾਹਨੀ ਸਾਹਿਬ, ਕਿੰਨੀ ਲਾਗਤ ਹੈ ਕੁੱਲ ਜਿਹੜੀ ਹੈ ਤੁਹਾਡੇ ਵੱਲੋਂ ਖਰਚੀ ਗਈ?
ਇਹਦੇ 'ਚ ਤਕਰੀਬਨ ਤਿੰਨ ਕਰੋੜ ਰੁਪਏ, ਕੋਈ ਤਿੰਨ ਦੋ ਕਰੋੜ ਨੱਬੇ ਲੱਖ ਰੁਪਏ ਦੀ ਟੋਟਲ ਲਾਗਤ ਆਈ ਹੈ, ਪਰ ਲਾਗਤ ਦੇ ਨਾਲੋਂ ਜਿਹੜੀ ਮਿਹਨਤ ਹੋਈ ਹੈ ਉਹ ਇਹ ਬੜੀ ਲੋੜ ਸੀ। ਦੇਖੋ ਹੁਣ ਚਮਕ ਰਹੀਆਂ ਸਾਰੀਆਂ ਬਿਲਡਿੰਗਾਂ। ਮੈਂ ਸਾਰੇ ਮੀਡੀਆ ਨੂੰ ਕਹਾਂਗਾ ਕਿ ਜ਼ਰੂਰ ਜਿਹੜੀਆਂ ਸਫਾਈ ਦੀਆਂ ਮਸ਼ੀਨਾਂ, ਗੋਲਫ ਕਾਰਟਾਂ, ਪੇੜ ਪੌਦੇ, ਜੋ ਲਾਈਟਾਂ, ਇਹਨੂੰ ਪੂਰਾ ਵਧੀਆ ਕਰਾਇਆ ਗਿਆ। ਔਰ ਮੈਂ ਉਮੀਦ ਕਰਦਾ ਕਿ ਜਿਹੜਾ ਵੀ ਵੀ ਆਈ ਪੀ ਹੈ ਹੁਣ ਇੱਧਰੋਂ ਆਏਗਾ। ਅਸੀਂ ਮੇਰੇ ਖਿਆਲ ਛੇ ਗੋਲਫ, ਸੱਤ ਗੋਲਫ ਕਾਰਟਾਂ ਵੀ ਲਵਾਤੀਆਂ ਅੱਜ ਤੋਂ। ਜਿਹੜਾ ਵੀ ਕੋਈ ਨਹੀਂ ਚੱਲ ਸਕਦਾ ਉਹ ਫ੍ਰੀ ਆਫ ਚਾਰਜ ਉਹ ਬਾਬਾ ਜੀ ਚਲਾਣਗੇ ਔਰ ਨਾਲ ਸਾਡੇ ਕਮਿਸ਼ਨਰ ਸਾਹਿਬ। ਉਹ ਸਾਰਾ ਆਪਾਂ ਸਫਾਈ ਵੀ ਰੱਖੀਏ ਔਰ ਗੰਦ ਨਾ ਪੈਣ ਦਈਏ ਔਰ ਇਦਾਂ ਹੀ ਗੁਰਬਾਣੀ ਦਾ ਕੀਰਤਨ ਨਿਰਵਿਘਨ ਚੱਲੇ। ਜਦੋਂ ਵੀ ਆਪਾਂ ਉੱਥੋਂ ਐਂਟਰ ਕਰੀਏ ਧਰਮ ਸਿੰਘ ਮਾਰਕੀਟ ਤੋਂ, ਉੱਥੋਂ ਹੀ ਲੱਗੇ ਕਿ ਵੀ ਅਸੀਂ ਦਰਬਾਰ ਸਾਹਿਬ ਨਤਮਸਤਕ ਹੋਣ ਜਾ ਰਹੇ ਹਾਂ।
ਸਾਹਨੀ ਸਾਹਿਬ, ਇੱਕ ਪਾਰਕਿੰਗ ਦੀ ਬਹੁਤ ਵੱਡੀ ਸਮੱਸਿਆ ਜੀ,
ਸਾਨੀ ਸਾਹਿਬ ਇਸ
ਅਸੀਂ ਅਸੀਂ ਨਿਤਿਨ ਗਡਕਰੀ ਜੀ ਨੂੰ ਵੀ ਮੈਂ ਮਿਲਿਆ, ਉਹਨਾਂ ਨੇ ਵਾਅਦਾ ਕੀਤਾ, ਉਹ ਕਹਿੰਦੇ ਮੈਂ ਤੇ ਪ੍ਰਪੋਜ਼ਲ ਦੀ ਵੇਟ ਕਰ ਰਿਹਾ।
ਪਾਰਕਿੰਗ ਹੈਗੀ ਹੈ ਜੀ।
ਅਸੀਂ ਪਾਰਕਿੰਗ ਦੇ ਨਾਲ ਨਾਲ ਕਿਹਾ ਕਿ ਕੋਈ ਮਾਸ ਰੈਪਿਡ ਸਿਸਟਮ ਜੀਟੀ ਰੋਡ ਤੋਂ ਇੱਥੇ ਤੱਕ ਦੇ ਦਿਓ, ਉਹ ਤਿਆਰ ਨੇ। ਹੁਣ ਅਸੀਂ Punjab ਸਰਕਾਰ ਨਾਲ ਗੱਲ ਕਰ ਰਹੇ ਹਾਂ, ਇੱਥੇ ਕਮਿਸ਼ਨਰ ਸਾਹਿਬ ਵੀ ਪ੍ਰਪੋਜ਼ਲ ਬਣਾ ਰਹੇ, ਮੇਅਰ ਸਾਹਿਬ ਵੀ, ਕਿ ਆਪਾਂ ਉੱਥੋਂ ਕੋਈ M R T G T road ਤੋਂ ਜਿਹੜੀ ਪਾਰਕਿੰਗ ਹੈ ਇੱਥੇ, ਉਹ ਉੱਥੋਂ ਇੱਥੇ ਤੱਕ ਕੋਈ ਮੋਨੋ ਰੇਲ ਟਾਈਪ, ਉਹ ਗਡਕਰੀ ਜੀ ਬਿਲਕੁਲ ਤਿਆਰ ਨੇ ਉਹ ਉਹਦੇ ਫੰਡਿੰਗ ਕਰਨ ਲਈ, ਅਸੀਂ ਉਹਦੇ 'ਚ ਤਤਪਰ ਹੈਗੇ।
ਸਾਨੀ ਸਾਹਿਬ, ਸੁੰਦਰਤਾ ਲਈ ਕਰੋੜਾਂ ਰੁਪਏ ਲਗਾਏ ਗਏ ਨੇ, ਸਿੱਖ ਯੋਧੇ ਬੁੱਤ ਲਗਾਏ ਗਏ ਨੇ, ਪਰ ਗੁਰਬਾਣੀ ਦਾ ਪ੍ਰਵਾਹ ਵੀ ਚੱਲਦਾ ਹੈ। ਪਰ ਦੇਖਣ ਚ ਆਇਆ ਕਿ ਇੱਕ ਫੋਟੋਗ੍ਰਾਫਰ ਨੇ ਤੇ ਫੋਟੋ ਸ਼ੂਟ ਕਰਦੇ ਨੇ, ਅਲੱਗ-ਅਲੱਗ ਪੋਸਟ ਬਣਾਈ ਜਾਂਦੇ ਨੇ ਔਰ ਪ੍ਰੀ ਵੈਡਿੰਗ ਸ਼ੂਟ ਵੀ ਚੱਲਦਾ, ਉਹਨਾਂ ਲਈ ਕੋਈ
ਨਹੀਂ ਨਹੀਂ ਉਹ ਅਸੀਂ ਅਸੀਂ ਇੱਥੇ ਪੁਲਿਸ ਇੱਥੇ ਸਾਡੇ ਇੱਥੇ ਸਾਡੇ ਵਲੰਟੀਅਰ ਵੀ ਰਹਿਣਗੇ ਔਰ ਕੋਈ ਵੀ ਫੋਟੋ ਸ਼ੂਟ ਨਹੀਂ ਹੋਏਗਾ। ਇੱਕ ਧਾਰਮਿਕ ਜਗ੍ਹਾ ਹੈ। ਦੇਖੋ, ਆਪਾਂ ਸੰਗਤ ਨੂੰ ਬੇਨਤੀ ਕਰ ਸਕਦੇ ਹਾਂ। ਬਾਕੀ ਅਸੀਂ Punjab ਟੂਰਿਜ਼ਮ ਨੂੰ ਵੀ ਬੇਨਤੀ ਕੀਤੀ ਹੈ ਔਰ ਸੰਧਵਾਂ ਸਾਹਿਬ ਸਾਡੇ ਸਪੀਕਰ ਸਾਹਿਬ ਹੁਣ ਆ ਗਏ ਨੇ ਜਿਹੜੇ ਰਸਮੀ ਤੌਰ ਤੇ ਇਹਦਾ ਉਦਘਾਟਨ ਕਰਨਗੇ। ਇੱਥੇ ਕੋਈ ਫੋਟੋ ਸ਼ੂਟ ਇਹਦੀ ਅਸੀਂ ਜਿਹੜੀ ਧਾਰਮਿਕਤਾ ਹੈ, ਜੋ ਅਦਬ ਹੈ, ਜੋ ਮਰਿਆਦਾ ਹੈ, ਉਹ ਗੁਰਬਾਣੀ ਦਾ ਕੀਰਤਨ ਪ੍ਰਵਾਹ ਚੱਲੇਗਾ।
ਸਾਡੇ ਸਾਹਿਬ, ਜਿਹੜੀਆਂ ਗੱਡੀਆਂ ਦਾ ਰੂਟ ਕੀ ਰਹੇਗਾ, ਕਿੰਨੇ ਰੂਟ 'ਚ ਚੱਲਣਗੀਆਂ ਜਿਹੜੀਆਂ?
ਇਹ ਇਹ ਸਫਾਈ ਦੀਆਂ ਮਸ਼ੀਨਾਂ ਮੇਅਰ ਸਾਹਿਬ ਨੂੰ ਪਤਾ, ਧਰਮ ਸਿੰਘ ਧਰਮ ਸਿੰਘ ਮਾਰਕੀਟ ਤੋਂ ਅੰਦਰ ਅੰਦਰ ਹੀ ਇਹ ਸਫਾਈ ਦੀ ਜਿਹੜੀ ਵੱਡੀ ਆਟੋਮੈਟਿਕ ਮਸ਼ੀਨਾਂ ਉਹ ਚੱਲਣਗੀਆਂ। ਗੋਲਫ ਕਾਰਟਾਂ ਪਾਰਕਿੰਗ ਤੋਂ ਲੈ ਕੇ ਇੱਥੋਂ ਤੱਕ ਫ੍ਰੀ ਆਫ ਚਾਰਜ ਸੱਤ ਗੋਲਫ ਕਾਰਟਾਂ ਉਹ ਚੱਲਣਗੀਆਂ। ਬਾਕੀ ਤੁਹਾਨੂੰ ਸਾਰਾ ਮੈਂ ਵੇਰਵਾ ਦਿੱਤਾ, ਪੇਂਟ, ਪਾਲਿਸ਼, ਟਾਈਲਾਂ ਦਾ ਤਕਰੀਬਨ ਢਾਈ ਪੌਣੇ ਤਿੰਨ ਸਾਲ ਲੱਗੇ ਹੈ। ਮੈਂ ਡੀਸੀ ਸਾਹਿਬ ਦਾ, ਕਮਿਸ਼ਨਰ ਸਾਹਿਬ ਦਾ, ਸਾਰੇ ਕਾਰਪੋਰੇਸ਼ਨ ਦਾ ਔਰ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ। ਖਾਸ ਕਰਕੇ ਜਿਹੜੇ ਸਾਡੇ ਦੁਕਾਨਦਾਰ ਵੀਰ ਭਰਾ ਉਹਨਾਂ ਨੇ ਬੜਾ ਸਹਿਯੋਗ ਦਿੱਤਾ। ਆਪਣੇ ਅਦਬ ਦੇ ਵਿੱਚ ਰਹਿਣ, ਆਪਾਂ ਇਹ ਮਰਿਆਦਾ ਨੂੰ ਇਹ ਨਹੀਂ ਕਿ ਉਹ ਫੜੀਆਂ ਤੇ ਉਹ ਵਿੱਚ, ਆਪਾਂ ਇਹਨੂੰ ਬਿਲਕੁਲ ਕੋਰੀਡੋਰ ਨੂੰ ਮਰਿਆਦਾ ਨਾਲ ਰੱਖੀਏ।
ਜੀ ਸੰਧਵਾਂ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਅੱਜ?
ਕੀ ਕਹਿਣਾ ਚਾਹੋਗੇ ਜੀ ਉਦਘਾਟਨ?
ਨਾ ਉਦਘਾਟਨ ਕਰਾ, ਇਹ ਤਾਂ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਆਏ ਆ। ਸੇਵਕ ਕੋ ਸੇਵਾ ਬਣ ਆਈ, ਹੁਕਮ ਬੂਝ ਪਰਮ ਪਦ ਪਾਈ।
ਥੋੜਾ ਥੱਲੇ ਕਰ ਲਓ ਮਾਈਕ, ਮਾਈਕ ਥੱਲੇ ਕਰ ਲਓ,
ਸਾਹਨੀ ਸਾਹਿਬ ਤੇ ਬੜੀ ਕਿਰਪਾ ਕੀਤੀ ਆ ਗੁਰੂ ਸਾਹਿਬ ਨੇ, ਜਿੱਥੇ ਕਿਤੇ ਵੀ ਸੇਵਾ ਦਾ ਮੌਕਾ ਮਿਲਦਾ ਹੈ ਇਹਨਾਂ ਤੇ ਕਿਰਪਾ ਹੋ ਜਾਂਦੀ ਹੈ।
ਅਰੇ ਮਾਈਕ ਥੱਲੇ ਕਰ ਲਓ ਯਾਰ।
ਔਰ ਇਹ ਤਾਂ ਦਰਬਾਰ ਸਾਹਿਬ ਦਾ ਜਿਹੜਾ ਦੁਨੀਆ ਦੇ ਵਿੱਚ ਜਿਹੜਾ ਸ਼ਾਂਤੀ ਦਾ, ਭਾਈਚਾਰੇ ਦਾ ਪ੍ਰਤੀਕ ਹੈ, ਹੱਕ ਸੱਚ ਇਨਸਾਫ ਦਾ ਪ੍ਰਤੀਕ ਹੈ। ਹਰੇਕ ਥਾਵੇਂ ਨੂੰ ਥਾਂ ਮਿਲਦੀ ਹੈ, ਧਿਰੇ ਨੂੰ ਧਿਰ ਮਿਲਦਾ, ਨਿਆਸਰੇ ਨੂੰ ਆਸਰਾ ਮਿਲਦਾ। ਸੋ ਇੱਥੋਂ ਦੀ ਸਾਫ ਸਫਾਈ ਜਿਹੜੀ ਅਪਕੀਪ ਹੈ, ਉਹਦੀ ਸੇਵਾ ਅੱਜ ਸਾਹਨੀ ਸਾਹਿਬ ਹੋਰਾਂ ਨੇ ਔਰ ਸਾਡੀ ਕਾਰਪੋਰੇਸ਼ਨ ਨੇ, ਸਾਡੇ ਐਮ ਐਲ ਏ ਸਾਹਿਬਾਨ ਨੇ, ਮੇਅਰ ਸਾਹਿਬਾਨ ਨੇ, ਸਾਰਿਆਂ ਨੇ ਰਲ ਕੇ ਇੱਕ ਬੜੇ ਵਧੀਆ ਜਿਹੜਾ ਸਿਸਟਮ ਬਣਾਇਆ ਵੀ ਜਿਹੜੀਆਂ ਆਟੋਮੈਟਿਕ ਮਸ਼ੀਨਾਂ ਚੱਲਣਗੀਆਂ ਇੱਥੇ ਸਫਾਈ ਦੀਆਂ, ਔਰ ਸੱਤ ਜਿਹੜੇ ਗੋਲਫ ਕਾਰਟ ਹੈ ਜਿਹੜੇ ਸਾਡੇ ਸ਼ਰਧਾਲੂਆਂ ਨੂੰ ਉੱਥੋਂ ਅੱਗੇ ਧਰਮ ਸਿੰਘ ਮਾਰਕੀਟ ਤੋਂ ਇੱਥੋਂ ਤੱਕ ਲਿਆਉਣ ਵਾਸਤੇ ਜਿਹੜੇ ਉਹ ਬਿਨਾਂ ਕਿਸੇ ਸ਼ੁਲਕ ਦੇ ਚੱਲਣਗੇ। ਸੋ ਬੜਾ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਗੁਰੂ ਰਾਮਦਾਸ ਪਾਤਸ਼ਾਹ ਦਾ ਬਹੁਤ ਸ਼ੁਕਰਾਨਾ ਹੈ।
ਤਿੰਨ ਸੌ ਅਠਾਈ ਸਰੂਪਾਂ ਨੂੰ ਲੈ ਕੇ ਤੁਸੀਂ ਇੱਥੇ ਪਹੁੰਚੇ ਸੀ, ਵਡਾਲਾ ਸਾਹਿਬ ਤੁਹਾਨੂੰ ਇੱਕ ਚਿੱਠੀ ਦਿੱਤੀ ਹੈ, ਕੀ ਐਕਸ਼ਨ ਲੈਣ ਜਾ ਰਹੇ ਉਹਨਾਂ ਵੱਲੋਂ ਜਿਹੜੀ ਮੰਗ ਕੀਤੀ ਜਾ ਰਹੀ ਹੈ?
ਦੇਖੋ, ਉੱਥੇ ਐਫ ਆਈ ਆਰ ਹੋ ਰਹੀ ਹੈ ਜੀ। Thank you.
Sardar ਸਾਹਿਬ, ਇੱਕ ਜਿਹੜਾ ਤ- ਅਹ ਵਿਰਾਸਤੀ ਮਾਰਗ ਦੇ ਉੱਤੇ ਬਹੁਤ ਸੁੰਦਰਤਾ ਵੀ ਸਾਰਾ ਕੁਝ ਹੈ, ਪਰ ਧਰਨੇ ਜਿਹੜੇ ਲਗਾਤਾਰ ਇੱਥੇ ਲੱਗਦੇ ਨੇ, ਉਹਦੇ ਨਾਲ ਸੰਗਤ ਵੀ ਪਰੇਸ਼ਾਨ ਹੈ ਤੇ ਪਿਛਲੇ ਇੱਕ ਦੋ ਸਾਲ ਤੋਂ ਲਗਾਤਾਰ ਧਰਨਾ ਵੀ ਚੱਲ ਰਿਹਾ, ਉਹਦੇ ਕਰਕੇ ਵੀ ਬੜੀ ਸਮੱਸਿਆ ਆ ਰਹੀ ਹੈ ਤੇ ਸੁੰਦਰਤਾ ਨੂੰ ਵੀ।
ਇਹ ਤਾਂ ਤੁਸੀਂ ਸਾਰਿਆਂ ਨੇ ਡਿਸਾਈਡ ਕਰਨਾ, ਸ਼ਹਿਰ ਵਾਲਿਆਂ ਨੇ ਕੀ ਹੋਣਾ ਚਾਹੀਦਾ, ਕੀ ਹੋਣਾ ਚਾਹੀਦਾ, ਨਹੀਂ ਹੋਣਾ ਚਾਹੀਦਾ, ਉੱਥੇ ਹੋ ਜਾਣ।
ਨਹੀਂ, ਸ਼ਹਿਰ ਵਾਸੀ ਤਾਂ ਕਹਿੰਦੇ ਸੁੰਦਰਤਾ ਹੋਣੀ ਚਾਹੀਦੀ ਜੇ, ਇਹ ਮਸਲੇ ਹੱਲ ਕਿਉਂ ਨਹੀਂ ਕੀਤੇ ਜਾਂਦੇ? ਕਿੱਥੇ ਆ ਆਪਸੀ ਇਹਨਾਂ ਦਾ ਅਹ, ਕਿਉਂ ਨਹੀਂ ਖਤਮ ਹੁੰਦਾ ਇਹ ਵਿਵਾਦ?
ਨਹੀਂ, ਉਹ ਤੇ ਮੇਰਾ ਖਿਆਲ ਆਪਾਂ ਲੋਕਲ ਲੀਡਰਸ਼ਿਪ ਨਾਲ ਗੱਲ ਕਰਕੇ, ਐਡਮਿਨਿਸਟ੍ਰੇਸ਼ਨ ਨਾਲ ਗੱਲ ਕਰਕੇ ਹਰੇਕ ਚੀਜ਼ ਦਾ ਹੱਲ ਹੋ ਜਾਂਦਾ। Thank you.
ਆਓ ਜੀ, ਆਪਾਂ ਉਧਰ ਉਦਘਾਟਨ।
ਚਲੋ
ਤਾਂ ਅਰਦਾਸ ਕੀਤੀ ਜਾ ਰਹੀ ਹੈ ਤੇ ਅਰਦਾਸ ਕਰਕੇ ਬਕਾਇਦਾ ਤੌਰ ਤੇ ਰਸਮੀ ਸ਼ੁਰੂਆਤ ਉਹ ਹੋਵੇਗੀ। ਤਾਂ ਪਿਛਲੇ ਕਈ ਮਹੀਨਿਆਂ ਦੀ ਲਗਾਤਾਰ ਇਹ ਮਿਹਨਤ ਹੈ ਤੇ ਮਿਹਨਤ ਤੋਂ ਬਾਅਦ ਇਸ ਵਿਰਾਸਤੀ ਮਾਰਗ ਦੀ ਜਿਹੜੀ ਆ ਉਹ ਕਾਇਆਕਲਪ ਕੀਤੀ ਗਈ ਹੈ। ਇਹ ਵਿਰਾਸਤੀ ਮਾਰਗ ਜ਼ਰੂਰ ਦੱਸਣਾ ਬਣਦਾ ਕਿ ਸ਼੍ਰੋਮਣੀ ਅਕਾਲੀ ਦਲ ਭਾਜਪਾ ਦੀ ਸਰਕਾਰ ਸੀ ਤਾਂ ਉਸ ਵੇਲੇ ਇਹ ਬਣਾਈ ਗਈ ਸੀ, ਜੋ ਕਿ ਕਾਫੀ ਸ਼ਰਧਾਲੂਆਂ ਦੇ ਲਈ ਖਿੱਚ ਦਾ ਕੇਂਦਰ ਵੀ ਰਹੀ ਤੇ ਜਦੋਂ ਵੀ ਇੱਥੇ ਦੇਸ਼ ਵਿਦੇਸ਼ ਤੋਂ ਸੈਲਾਨੀ ਆਉਂਦੇ ਨੇ, ਉਹਨਾਂ ਦੇ ਲਈ ਹਮੇਸ਼ਾ ਖਿੱਚ ਦਾ ਕੇਂਦਰ ਵੀ ਰਹੀ ਆ ਤੇ ਉਹਨਾਂ ਨੂੰ ਇੱਕ ਸੁਖਦ ਅਹਿਸਾਸ ਵੀ ਹੁੰਦਾ ਹੈ ਜਦੋਂ ਉਹ ਇੱਥੋਂ ਚੱਲ ਕੇ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚਦੇ ਨੇ ਤੇ ਉੱਥੇ ਪਹੁੰਚ ਕੇ ਗੁਰੂ ਘਰ ਨਤਮਸਤਕ ਹੁੰਦੇ ਨੇ। ਸਮੇਂ-ਸਮੇਂ ਤੇ ਭਾਵੇਂ ਕਿ ਸਰਕਾਰਾਂ ਵੀ ਜ਼ਰੂਰ ਬਦਲਦੀਆਂ ਰਹੀਆਂ ਨੇ, ਆਉਂਦੀਆਂ ਰਹੀਆਂ ਨੇ, ਤੇ ਉਸ ਸਮੇਂ ਦੌਰਾਨ ਵੀ ਇੱਥੇ ਕਾਫੀ ਘਾਟਾਂ ਸੀ ਉਹ ਮਹਿਸੂਸ ਹੁੰਦੀਆਂ ਰਹੀਆਂ ਤੇ ਉਹਨਾਂ ਘਾਟਾਂ ਨੂੰ ਹੁਣ ਜ਼ਰੂਰ ਦੂਰ ਕੀਤਾ ਗਿਆ ਹੈ।
ਕੁਲਵੀਰ ਇਹ ਨਾਲ ਗੱਲ ਕਰੋ। ਕੁਲਵੀਰ।
ਜਨ ਨਾਨਕ ਗੁਰਮੁਖ ਪ੍ਰਗਟ ਹੋਏ, ਆਸਾ ਮਹੱਲਾ ਪਹਿਲਾ। ਇਕ ਸਰਵਰੜੈ ਭਈ ਰੇ ਨਿਵਾਸਾ, ਪਾਣੀ ਪਾਵਕ ਤਿਨਹਿ ਕੀਆ। ਬੰਕ ਜੋ ਮੋਹ
ਸੋ ਰਸਮੀ ਤੌਰ ਤੇ ਅੱਜ ਸ਼ੁਰੂਆਤ ਕੀਤੀ ਜਾ ਰਹੀ ਹੈ। ਕੁਲਤਾਰ ਸਿੰਘ ਸੰਧਵਾਂ ਸਪੀਕਰ ਵਿਧਾਨ ਸਭਾ Punjab, ਵਿਕਰਮਜੀਤ ਸਿੰਘ ਸਾਹਨੀ ਰਾਜ ਸਭਾ ਮੈਂਬਰ,
ਬਿਸਰਤ ਤੇਰੇ ਗੁਣ
ਵੱਖ-ਵੱਖ ਸੰਪਰਦਾਵਾਂ ਨਾਲ ਸੰਬੰਧਿਤ ਸ਼ਖਸੀਅਤਾਂ, ਹਲਕਾ ਵਿਧਾਇਕ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ
ਕੀ ਸਕੀ ਪ੍ਰਣਵਤ ਨਾਨਕ ਤਿਨ ਕੀ ਸਰਣ।
ਆਦਿ ਸ਼ਾਮਲ ਨੇ, ਜਿਨ੍ਹਾਂ ਵੱਲੋਂ ਅੱਜ ਵਿਰਾਸਤੀ ਮਾਰਗ ਦੇ ਕਾਇਆਕਲਪ ਅਤੇ ਨਵੀਨੀਕਰਨ ਦੇ ਲਈ ਕੀਤੇ ਹੋਏ ਕੰਮ ਅਤੇ ਹੋਰ ਬੁਨਿਆਦੀ ਸਹੂਲਤਾਂ ਲਈ ਲੋੜੀਂਦੀ ਮਸ਼ੀਨਰੀ ਅੱਜ ਉਹ ਇੱਥੇ ਮੁਹੱਈਆ ਕਰਵਾਈ ਗਈ ਹੈ।
ਆਸਾ ਅਵਰ ਕਾਜ ਤੇਰੈ ਕਿਨੈ ਨ ਕਾਮ, ਸਾਧ ਸੰਗਤ ਸੰਤ ਰਾਮਦਾਸ ਭਗਤ
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦੇ ਜੈਕਾਰਿਆਂ ਦੇ ਵਿੱਚ
ਜਪ ਤਪ ਸੰਜਮ ਧਰਮ ਨ ਕਮਾਇਆ, ਸੇਵਾ ਸਾਧ ਨ ਜਾਣਿਆ ਹਰਿ ਰਾਇਆ।
ਉਦਘਾਟਨ ਕੀਤਾ ਗਿਆ ਹੈ। ਪਰਦਾ ਹਟਾਉਣ ਦੀ ਰਸਮ ਹੈ ਉਹ ਕੀਤੀ ਗਈ ਹੈ। ਤਾਂ ਇਸ ਤੋਂ ਬਾਅਦ
ਕਹੋ ਨਾਨਕ ਹਮ
ਸਿੱਖ ਕੌਮ ਦੇ ਦੋ ਮਹਾਨ ਜਰਨੈਲ ਹਰੀ ਸਿੰਘ ਨਲੂਆ ਤੇ ਬਾਬਾ ਬੰਦਾ ਸਿੰਘ ਬਹਾਦਰ, ਉਹਨਾਂ ਦੇ ਲਾਏ ਗਏ ਬੁੱਤ, ਉਹਨਾਂ ਤੋਂ ਵੀ ਪਰਦਾ ਹਟਾਉਣ ਦੀ ਰਸਮ ਉਹ ਇਹਨਾਂ ਸ਼ਖਸੀਅਤਾਂ ਵੱਲੋਂ ਕੀਤੀ ਜਾ ਰਹੀ ਹੈ।
ਪਰੇ ਤਪ ਸੰਜਮ ਸੇਵਾ ਸਾਧ ਨ ਜਾਣਿਆ।
ਤਾਂ ਤਿੰਨ ਕਰੋੜ ਦੀ ਲਗਭਗ ਲਾਗਤ ਆਈ ਹੈ ਇਸ ਸਾਰੇ ਕੰਮਕਾਰ ਦੇ ਉੱਤੇ।
ਕਹੋ ਨਾਨਕ ਹਮ ਨੀਚ ਸਰਣ ਪਰੇ।
ਸੋ ਰਸਮੀ ਤੌਰ ਤੇ ਬਕਾਇਦਾ ਸ਼ੁਰੂਆਤ ਕਰ ਦਿੱਤੀ ਗਈ ਹੈ ਤੇ ਇਹ ਗੋਲਫ ਕਾਰਟ ਨੇ ਜਿਹੜੇ ਈ ਰਿਕਸ਼ਾ ਉਹ ਇੱਥੇ ਸੱਤ ਦਿੱਤੇ ਗਏ ਨੇ ਵਿਕਰਮਜੀਤ ਸਿੰਘ ਸਾਹਨੀ ਹੁਣਾਂ ਵੱਲੋਂ, ਤੇ ਉਹਨਾਂ ਦੀ ਸ਼ੁਰੂਆਤ ਹੋ ਗਈ ਹੈ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਆਉਣ ਵਾਲੇ ਸ਼ਰਧਾਲੂਆਂ ਦੇ ਲਈ ਸੁਵਿਧਾ ਹੋਵੇਗੀ, ਕਿਉਂਕਿ ਜਿਹੜੇ ਇੱਥੇ ਚੱਲਣ ਫਿਰਨ ਤੋਂ ਅਸਮਰੱਥ ਹੁੰਦੇ ਨੇ, ਤੁਰ ਨਹੀਂ ਸਕਦੇ ਸ਼ਰਧਾਲੂ, ਉਹਨਾਂ ਦੇ ਲਈ ਇਹ ਵੱਡੀ ਇੱਕ ਸੁਵਿਧਾ ਜਿਸ ਦੀ ਪਿਛਲੇ ਕਾਫੀ ਲੰਮੇ ਸਮੇਂ ਤੋਂ ਮੰਗ ਵੀ ਰਹੀ ਹੈ, ਡਿਮਾਂਡ ਵੀ ਰਹੀ ਹੈ ਕਿ ਇਹ ਸੁਵਿਧਾ ਉਹ ਜ਼ਰੂਰ ਹੋਣੀ ਚਾਹੀਦੀ ਹੈ। ਤੇ ਇਸ ਜਗ੍ਹਾ ਦੇ ਉੱਤੇ ਹੁਣ ਹੋਰ ਵੀ ਜਿਹੜੀਆਂ ਖਾਸ ਤੌਰ ਤੇ ਸਾਫ਼ ਸਫਾਈ ਨਾਲ ਸੰਬੰਧਿਤ ਮਸ਼ੀਨਰੀ ਆ ਉਹ ਵੀ ਦਿੱਤੀ ਗਈ ਹੈ ਤੇ ਇਸ ਦਾ ਰੱਖ ਰਖਾਅ ਵੀ ਉਹ ਕਰਨ ਦੀ ਜ਼ਿੰਮੇਵਾਰੀ ਉਹ ਕਾਰ ਸੇਵਾ ਸੰਤ ਬਾਬਾ ਭੂਰੀ ਵਾਲੇ ਉਹਨਾਂ ਨੂੰ ਸੌਂਪ ਦਿੱਤੀ ਗਈ ਹੈ। ਤਾਂ ਇਹ ਮਸ਼ੀਨਰੀ ਹੈ ਉਸ ਦੀ ਵੀ ਬਕਾਇਦਾ ਤੌਰ ਤੇ ਅੱਜ ਸ਼ੁਰੂਆਤ ਕਰ ਦਿੱਤੀ ਗਈ ਹੈ, ਤਾਂ ਜੋ ਇੱਥੇ ਆਉਣ ਵਾਲੇ ਜਿੰਨੇ ਵੀ ਸ਼ਰਧਾਲੂ ਨੇ, ਜਿੰਨੇ ਵੀ ਇੱਥੇ ਸੈਲਾਨੀ ਨੇ, ਉਹਨਾਂ ਨੂੰ ਕੋਈ ਵੀ ਪਰੇਸ਼ਾਨੀ ਉਹ ਉਸ ਦਾ ਸਾਹਮਣਾ ਨਾ ਕਰਨਾ ਪਵੇ। ਤਾਂ ਵਿਕਰਮਜੀਤ ਸਿੰਘ ਸਾਹਨੀ ਖੁਦ ਗੱਡੀ ਦੇ ਵਿੱਚ ਬੈਠੇ ਹੋਏ ਨੇ, ਨਾਲ ਕੁਲਤਾਰ ਸਿੰਘ ਸੰਧਵਾਂ ਨੇ, ਉਹ ਵੀ ਉਹਨਾਂ ਦੇ ਨਾਲ ਇਸ ਗੱਡੀ ਦੇ ਵਿੱਚ ਬੈਠੇ ਹੋਏ ਨੇ। ਤਾਂ ਇਸ ਦੀ ਸ਼ੁਰੂਆਤ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ।
ਤਾਂ ਹੁਣ ਇੱਥੋਂ ਰਸਮੀ ਸ਼ੁਰੂਆਤ ਕਰਨ ਤੋਂ ਬਾਅਦ ਸਿੱਖ ਪੰਥ ਦੇ ਦੋ ਜਰਨੈਲ, ਉਹਨਾਂ ਦੀ ਵੀ ਸ਼ੁਰੂਆਤ ਕੀਤੀ ਜਾ ਰਹੀ ਹੈ, ਹਰੀ ਸਿੰਘ ਨਲੂਆ ਤੇ ਬਾਬਾ ਬੰਦਾ ਸਿੰਘ ਬਹਾਦਰ, ਜਿਨ੍ਹਾਂ ਦੇ ਬੁੱਤ ਵਿਰਾਸਤੀ ਮਾਰਗ ਉੱਤੇ ਲਗਾਏ ਹੋਏ ਨੇ।
ਉਧਰ ਅਗਲੇ ਪਾਸੇ ਉਧਰ ਆ ਜਾਓ ਨਾ, ਨਾਲੋਂ ਨਾਲ ਉਹ ਗ- ਉਹ ਮਗਰ ਮਗਰ ਗੱਡੀ ਮਿਲਣੀ ਆ ਜਾਓ।
ਸਿੱਖ ਕੌਮ ਦੇ ਦੋ ਮਹਾਨ ਜਰਨੈਲ ਹੋਏ ਨੇ, ਬਾਬਾ ਬੰਦਾ ਸਿੰਘ ਬਹਾਦਰ ਅਤੇ ਹਰੀ ਸਿੰਘ ਨਲੂਆ, ਜਿਨ੍ਹਾਂ ਦੇ ਅੱਜ ਇੱਥੇ ਬੁੱਤ ਲਗਾਏ ਗਏ ਨੇ। ਇਸ ਤੋਂ ਪਹਿਲਾਂ ਇਸ ਜਗ੍ਹਾ ਦੇ ਉੱਤੇ ਪੰਜਾਬੀ ਸੱਭਿਆਚਾਰ ਨੂੰ ਦਰਸਾਉਂਦੇ ਹੋਏ ਗਿੱਧੇ ਭੰਗੜੇ ਦੇ ਬੁੱਤ ਲਗਾਏ ਗਏ ਸੀ, ਜਿਸ ਦਾ ਵਿਰੋਧ ਹੋਇਆ ਸੀ। ਕੁਝ ਜਥੇਬੰਦੀਆਂ ਵੱਲੋਂ ਇਸ ਦਾ ਵਿਰੋਧ ਕਰਕੇ ਇੱਥੋਂ ਉਹ ਬੁੱਤ ਜਿਹੜਾ ਸੀ ਹਟਵਾਉਣ ਦੇ ਲਈ ਸਰਕਾਰ ਨੂੰ ਵੀ ਮਜਬੂਰ ਕਰ ਦਿੱਤਾ ਗਿਆ ਸੀ। ਉਸ ਸਮੇਂ ਤੋਂ ਲੈ ਕੇ ਹੁਣ ਤੱਕ ਇਸ ਜਗ੍ਹਾ ਦੇ ਉੱਤੇ ਕੋਈ ਵੀ ਬੁੱਤ ਉਹ ਸਥਾਪਿਤ ਨਹੀਂ ਸੀ ਕੀਤਾ ਗਿਆ। ਤਾਂ ਇਹ ਜਿਹੜੀ ਜਗ੍ਹਾ ਸੀ, ਇਹ ਖਾਸ ਤੌਰ ਤੇ ਕਾਫੀ ਸੈਲਫੀ ਪੁਆਇੰਟ ਵੀ ਬਣ ਗਈ ਸੀ, ਲੋਕਾਂ ਦੀ ਖਿੱਚ ਦਾ ਕੇਂਦਰ ਵੀ ਸੀ। ਜਦੋਂ ਲੋਕ ਇੱਥੇ ਬਾਹਰੋਂ ਆਉਂਦੇ ਸਨ, ਸੈਲਾਨੀ ਆਉਂਦੇ ਸਨ, ਤਾਂ ਉਹ ਇੱਥੇ ਆਪਣੀਆਂ ਤਸਵੀਰਾਂ ਖਿਚਵਾ ਕੇ ਜ਼ਰੂਰ ਜਾਂਦੇ ਸਨ। ਤਾਂ ਜਥੇਬੰਦੀਆਂ ਵੱਲੋਂ ਵੀ ਵਿਰੋਧ ਹੋਇਆ, ਕਿਉਂਕਿ ਇਹ ਰਸਤਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਜਾਂਦਾ ਸੀ। ਤਾਂ ਹੁਣ ਰਸਤੇ ਦੀ ਮਹਾਨਤਾ ਨੂੰ ਦੇਖਦੇ ਹੋਏ ਵਿਕਰਮਜੀਤ ਸਿੰਘ ਸਾਹਨੀ ਹੋਣਾ ਵੱਲੋਂ ਇਸੇ ਜਗ੍ਹਾ ਦੇ ਉੱਤੇ ਹੀ ਬਾਬਾ ਬੰਦਾ ਸਿੰਘ ਬਹਾਦਰ, ਜਿਹੜੇ ਕਿ ਸਿੱਖ ਕੌਮ ਦੇ ਬੜੇ ਵੱਡੇ ਜਰਨੈਲ ਹੋਏ ਨੇ, ਉਹਨਾਂ ਦਾ ਇਹ ਬਹੁਤ ਹੀ ਖੂਬਸੂਰਤ ਬੁੱਤ ਉਹ ਇੱਥੇ ਲਗਾਇਆ ਗਿਆ ਹੈ, ਜੋ ਕਿ ਕਾਫੀ ਦਿਲਕਸ਼ ਹੈ ਤੇ ਬਹੁਤ ਹੀ ਸੁੰਦਰ ਅਤੇ ਵਧੀਆ ਦਿੱਖ ਵਾਲਾ ਹੈ। ਬਹੁਤ ਵਧੀਆ ਪ੍ਰਕਾਰ ਦੀਆਂ ਧਾਤੂਆਂ ਦੇ ਨਾਲ ਬਣਿਆ ਹੋਇਆ ਇਹ ਬਾਬਾ ਬੰਦਾ ਸਿੰਘ ਬਹਾਦਰ ਦਾ ਬੁੱਤ ਹੈ। ਤਾਂ ਇਸ ਬੁੱਤ ਦਾ ਬਕਾਇਦਾ ਤੌਰ ਤੇ ਅੱਜ ਉਦਘਾਟਨ ਰਸਮੀ ਸ਼ੁਰੂਆਤ ਉਹ ਕਰ ਦਿੱਤੀ ਗਈ ਹੈ ਤੇ ਇਹਨਾਂ ਤੋਂ ਪਰਦਾ ਹਟਾਉਣ ਦੀ ਰਸਮ ਹੈ ਉਹ ਵਿਕਰਮਜੀਤ ਸਿੰਘ ਸਾਹਨੀ ਅਤੇ ਉਹਨਾਂ ਦੇ ਨਾਲ ਕੁਲਤਾਰ ਸਿੰਘ ਸੰਧਵਾਂ ਵੱਲੋਂ ਕੀਤੀ ਗਈ ਹੈ। ਤਾਂ ਇਸ ਪਾਸੇ ਇੱਕ ਹੋਰ ਬੁੱਤ ਹੈ ਹਰੀ ਸਿੰਘ ਨਲੂਆ, ਜਿਨ੍ਹਾਂ ਦਾ ਸਿੱਖ ਇਤਿਹਾਸ ਦੇ ਵਿੱਚ ਵੱਡਾ ਜ਼ਿਕਰ ਹੁੰਦਾ ਹੈ ਤੇ ਉਸ ਜਰਨੈਲ ਦਾ ਵੀ ਇੱਥੇ ਬੁੱਤ ਹੈ ਉਹ ਲਗਾਇਆ ਹੋਇਆ ਹੈ ਤੇ ਇਸ ਬੁੱਤ ਦੇ ਉੱਤੋਂ ਵੀ ਪਰਦਾ ਹਟਾਉਣ ਦੀ ਰਸਮ ਉਹ ਕੀਤੀ ਜਾ ਰਹੀ ਹੈ ਇਹਨਾਂ ਸ਼ਖਸੀਅਤਾਂ ਵੱਲੋਂ। ਜਦੋਂ ਸ਼ਰਧਾਲੂ ਮਹਾਰਾਜਾ ਰਣਜੀਤ ਸਿੰਘ ਚੌਂਕ ਦੇ ਵਿੱਚ ਪਹੁੰਚਦੇ ਨੇ ਤੇ ਇਸ ਚੌਂਕ ਤੋਂ ਸ੍ਰੀ ਹਰਿਮੰਦਰ ਸਾਹਿਬ ਨੂੰ ਜਾਂਦੇ ਹੋਏ ਇਸ ਰਸਤੇ ਦੇ ਉੱਤੇ ਇਹ ਦੋ ਬੁੱਤ ਉਹ ਲਗਾ ਦਿੱਤੇ ਗਏ ਨੇ, ਜਿਨ੍ਹਾਂ ਦੇ ਲਈ ਖਾਸ ਤੌਰ ਤੇ ਇਤਿਹਾਸ ਨੂੰ ਦਰਸਾਉਂਦੀਆਂ ਹੋਈਆਂ ਇਹ ਦੋ ਬੁੱਤ ਜੋ ਸ਼ਖਸੀਅਤਾਂ ਸਨ, ਉਹਨਾਂ ਦੇ ਇਹ ਬੁੱਤ ਲਗਾ ਦਿੱਤੇ ਗਏ ਨੇ, ਤਾਂ ਜੋ ਜਿਹੜਾ ਵਿਰੋਧ ਸੀ, ਜਿਹੜਾ ਗੁੱਸਾ ਸੀ, ਉਸ ਗੁੱਸੇ ਨੂੰ ਵੀ ਸ਼ਾਂਤ ਕੀਤਾ ਜਾਵੇ ਤੇ ਇਸ ਵਿਰੋਧ ਨੂੰ ਵੀ ਉਹ ਠੱਲ ਪਾ ਦਿੱਤੀ ਜਾਵੇ। ਤਾਂ ਹੁਣ ਜਿਹੜੇ ਵੀ ਇੱਥੇ ਸ਼ਰਧਾਲੂ ਆਉਣਗੇ, ਸੈਲਾਨੀ ਆਉਣਗੇ, ਉਹਨਾਂ ਨੂੰ ਇਸ ਰਸਤੇ ਦੇ ਉੱਤੇ ਦੋ ਮਹਾਨ ਜਰਨੈਲ ਹਰੀ ਸਿੰਘ ਨਲੂਆ ਅਤੇ ਬਾਬਾ ਬੰਦਾ ਸਿੰਘ ਬਹਾਦਰ ਹੁਣਾਂ ਦੀਆਂ ਬੁੱਤ ਉਹ ਲੱਗੇ ਹੋਏ ਦਿਖਾਈ ਦੇਣਗੇ। ਤਾਂ ਇੱਥੇ ਜਿਸ ਤਰੀਕੇ ਦੇ ਨਾਲ ਬਹੁਤ ਹੀ ਆਕਰਸ਼ਿਤ ਇਹ ਬੁੱਤ ਨੇ, ਤਾਂ ਸੈਲਫੀ ਪੁਆਇੰਟ ਵੀ ਇਹ ਜ਼ਰੂਰ ਬਣਨਗੇ, ਲੋਕ ਤਸਵੀਰਾਂ ਵੀ ਖਿਚਾਉਣਗੇ ਤੇ ਆਪਣੇ ਆਪ ਤੇ ਮਾਣ ਵੀ ਮਹਿਸੂਸ ਕਰਨਗੇ ਕਿ ਉਸ ਮਹਾਨ ਜਰਨੈਲਾਂ ਦੇ ਨਾਲ ਉਹਨਾਂ ਨੇ ਆਪਣੀ ਯਾਦਗਾਰੀ ਉਹ ਤਸਵੀਰ ਖਿਚਵਾਈ ਹੋਈ ਹੈ। ਸੋ ਅੱਜ ਵਿਰਾਸਤੀ ਮਾਰਗ ਦੇ ਉੱਤੇ ਲਗਭਗ ਤਿੰਨ ਕਰੋੜ ਦੀ ਲਾਗਤ ਦੇ ਨਾਲ ਨਵੀਨੀਕਰਨ ਅਤੇ ਕੁਝ ਨਵੇਂ ਬੁਨਿਆਦੀ ਸਹੂਲਤਾਂ ਨੂੰ ਲੋੜੀਂਦੇ ਪ੍ਰੋਜੈਕਟਾਂ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ, ਜਿਸ ਦੇ ਵਿੱਚ ਈ ਰਿਕਸ਼ਾ ਨੇ, ਜਿਸ ਦੇ ਵਿੱਚ ਸਵੀਪਿੰਗ ਮਸ਼ੀਨ ਹੈ ਤੇ ਉਸ ਤੋਂ ਇਲਾਵਾ ਦੋ ਮਹਾਨ ਜਰਨੈਲ ਸਿੱਖ ਪੰਥ ਦੇ ਉਹਨਾਂ ਦੇ ਬੁੱਤ ਇੱਥੇ ਲਗਾਏ ਗਏ ਨੇ। ਤਾਂ ਇਸ ਵਿਰਾਸਤੀ ਮਾਰਗ ਦੇ ਉੱਤੇ ਹੋਰ ਵੀ ਜਿਹੜੀ ਸਾਫ਼ ਸਫਾਈ ਦਾ ਪ੍ਰਬੰਧ ਹੈ ਉਹ ਕਰ ਦਿੱਤਾ ਗਿਆ ਹੈ ਤੇ ਇਹ ਸਾਰੀ ਰਾਸ਼ੀ ਵਿਕਰਮਜੀਤ ਸਿੰਘ ਸਾਹਨੀ ਰਾਜ ਸਭਾ ਮੈਂਬਰ ਉਹਨਾਂ ਵੱਲੋਂ ਹੀ ਇੱਥੇ ਖਰਚ ਕੀਤੀ ਗਈ ਹੈ ਤੇ ਇਸ ਦਾ ਬਕਾਇਦਾ ਤੌਰ ਤੇ ਅੱਜ ਉਦਘਾਟਨ ਕੀਤਾ ਗਿਆ ਹੈ। ਮੈਨੂੰ ਯਾਨੀ ਕਿ ਸੁਰਿੰਦਰਪਾਲ ਸਿੰਘ ਵਰਪਾਲ ਤੇ ਹਰਿੰਦਰ ਸਿੰਘ ਨੂੰ ਦਿਓ ਇਜਾਜ਼ਤ, ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV, ਮੈਂ ਹਾਂ ਸੁਰਿੰਦਰਪਾਲ ਸਿੰਘ ਵਰਪਾਲ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਰੋਜ਼ਾਨਾ ਹੀ ਲੱਖਾਂ ਦੀ ਤਾਦਾਦ ਦੇ ਵਿੱਚ ਸਿੱਖ ਸੰਗਤ ਨਤਮਸਤਕ ਹੋਣ ਦੇ ਲਈ ਪਹੁੰਚਦੀ ਹੈ। ਦੇਸ਼ ਵਿਦੇਸ਼ ਤੋਂ ਆਉਣ ਵਾਲੀ ਸਿੱਖ ਸੰਗਤ ਨੂੰ ਬਹੁਤ ਹੀ ਵਧੀਆ ਮਾਹੌਲ ਦੇਣ ਦੇ ਲਈ ਇੱਥੇ ਵਿਰਾਸਤੀ ਮਾਰਗ ਵੀ ਬਣਾਇਆ ਗਿਆ। ਵਿਰਾਸਤੀ ਮਾਰਗ ਦੀ ਰੱਖ ਰਖਾਵ ਅਤੇ ਹੋਰ ਲੋੜੀਂਦੀਆਂ ਬੁਨਿਆਦੀ ਸਹੂਲਤਾਂ ਕਰਕੇ ਕਈ ਵਾਰ ਸੰਗਤ ਨੂੰ ਪਰੇਸ਼ਾਨੀਆਂ ਦਾ ਵੀ ਸਾਹਮਣਾ ਕਰਨਾ ਪੈਂਦਾ ਸੀ। ਮਹਾਰਾਜਾ ਰਣਜੀਤ ਸਿੰਘ ਚੌਂਕ ਤੋਂ ਜਦੋਂ ਸੰਗਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਜਾਂਦੀ ਸੀ ਤਾਂ ਰਸਤੇ ਦੇ ਵਿੱਚ ਜਿਹੜੇ ਖਾਸ ਤੌਰ ਤੇ ਬਜ਼ੁਰਗ ਸੀ ਉਹਨਾਂ ਨੂੰ ਇੱਥੇ ਲੈ ਕੇ ਜਾਣ ਵਾਸਤੇ ਬਹੁਤ ਸਮੱਸਿਆਵਾਂ ਵੀ ਹੁੰਦੀਆਂ ਸੀ ਤੇ ਕੋਈ ਪੁਖਤਾ ਪ੍ਰਬੰਧ ਨਹੀਂ ਸਨ। ਤਾਂ ਵਿਕਰਮਜੀਤ ਸਿੰਘ ਸਾਹਨੀ ਆਮ ਆਦਮੀ ਪਾਰਟੀ ਵੱਲੋਂ ਰਾਜ ਸਭਾ ਮੈਂਬਰ ਨੇ, ਉਹਨਾਂ ਨੇ ਖਾਸ ਤੌਰ ਤੇ ਇਹ ਉਚੇਚੇ ਤੌਰ ਤੇ ਪ੍ਰਬੰਧ ਕੀਤਾ ਹੈ ਤੇ ਅੱਜ ਉਸ ਦਾ ਉਦਘਾਟਨ ਕੀਤਾ ਜਾ ਰਿਹਾ ਹੈ। ਚਾਰ ਈ ਰਿਕਸ਼ਾ ਜਿਹੜੇ ਨੇ ਉਹ ਇਸ ਵਿਰਾਸਤੀ ਮਾਰਗ ਦੇ ਉੱਤੇ ਸ਼ੁਰੂ ਕੀਤੇ ਜਾ ਰਹੇ ਨੇ ਤੇ ਇਸ ਵਿਰਾਸਤੀ ਮਾਰਗ ਦੇ ਰੱਖ ਰਖਾਵ ਦੇ ਲਈ ਵੀ ਵੱਡੇ ਪੱਧਰ ਤੇ ਜਿਹੜੀਆਂ ਲੋੜੀਂਦੀਆਂ ਸਹੂਲਤਾਂ ਸਨ ਉਹ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ। ਅੱਜ ਬਕਾਇਦਾ ਤੌਰ ਤੇ ਇਸ ਦਾ ਰਸਮੀ ਉਦਘਾਟਨ ਉਹ ਕੀਤਾ ਜਾ ਰਿਹਾ, ਜਿਸ ਦੇ ਵਿੱਚ Punjab ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਵੀ ਪਹੁੰਚ ਰਹੇ ਨੇ, ਖੁਦ ਵਿਕਰਮਜੀਤ ਸਿੰਘ ਸਾਹਨੀ ਵੀ ਪਹੁੰਚ ਰਹੇ ਨੇ ਤੇ ਹੋਰ ਵੱਖ-ਵੱਖ ਸ਼ਖਸੀਅਤਾਂ ਵੀ ਇੱਥੇ ਸ਼ਾਮਲ ਹੋ ਰਹੀਆਂ ਨੇ। ਈ ਰਿਕਸ਼ਾ ਜਿਹੜੇ ਨੇ ਉਹ ਤੁਸੀਂ ਤਸਵੀਰਾਂ ਦੇ ਰਾਹੀਂ ਦੇਖ ਸਕਦੇ ਹੋ ਕਿ ਚਾਰ ਈ ਰਿਕਸ਼ਾ ਜਿਹੜੇ ਨੇ ਉਹ ਇੱਥੇ ਮੁਹੱਈਆ ਕਰਵਾਏ ਗਏ ਨੇ, ਜਿਹੜੇ ਖਾਸ ਤੌਰ ਤੇ ਬਜ਼ੁਰਗ ਪਾਰਕਿੰਗ ਤੋਂ ਲੈ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੱਕ ਜਾਣਗੇ, ਉਹਨਾਂ ਨੂੰ ਲੈ ਕੇ ਆਉਣ ਜਾਣ ਦੇ ਲਈ ਇਹ ਸੇਵਾ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ। ਤੇ ਹੁਣ ਜਦੋਂ ਵੀ ਭਾਵੇਂ ਗਰਮੀ ਦਾ ਸਮਾਂ ਹੋਵੇ ਜਾਂ ਸਰਦੀ ਦਾ ਸਮਾਂ ਹੋਵੇ, ਤਾਂ ਖਾਸ ਤੌਰ ਤੇ ਜਿਹੜੇ ਬਜ਼ੁਰਗ ਨੇ ਜਾਂ ਫਿਰ ਜਿਹੜੇ ਚੱਲਣ ਫਿਰਨ ਦੇ ਵਿੱਚ ਅਸਮਰੱਥ ਹੋਣਗੇ, ਉਹਨਾਂ ਨੂੰ ਇਹ ਸੁਵਿਧਾ ਉਹ ਮੁਹੱਈਆ ਕਰਵਾਈ ਜਾਵੇਗੀ। ਤਾਂ ਇੱਕ ਬਹੁਤ ਵੱਡੀ ਜਿਹੜੀ ਘਾਟ ਸੀ, ਰੜਕਦੀ ਸੀ ਹਮੇਸ਼ਾ, ਉਹ ਘਾਟ ਉਹ ਦੂਰ ਹੋ ਰਹੀ ਹੈ। ਉਸ ਦੇ ਨਾਲ ਹੀ ਜਦੋਂ ਇੱਥੇ ਸ਼ਰਧਾਲੂ ਪਹੁੰਚਦੇ ਸਨ ਤਾਂ ਉਹਨਾਂ ਨੂੰ ਸਫਾਈ ਦੇ ਲਈ ਵੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਸੀ, ਪੁਖਤਾ ਸਫਾਈ ਨਹੀਂ ਸੀ ਹੁੰਦੀ। ਤਾਂ ਉਸ ਦੇ ਲਈ ਵੀ ਬਕਾਇਦਾ ਤੌਰ ਤੇ ਇੱਕ ਸਫਾਈ ਵਾਲੀ ਗੱਡੀ ਜਿਹੜੀ ਹੈ ਉਹ ਮੁਹੱਈਆ ਕਰਵਾ ਦਿੱਤੀ ਗਈ ਹੈ ਸਵੀਪਿੰਗ ਦੇ ਲਈ। ਤਾਂ ਇੱਥੇ ਰੋਜ਼ਾਨਾ ਸਵੀਪਿੰਗ ਜਿਹੜੀ ਆ ਉਹ ਸਮੇਂ ਨਾਲ ਟਾਈਮ ਟੂ ਟਾਈਮ ਹੋਇਆ ਕਰੇਗੀ। ਤਾਂ ਹੋਰ ਵੀ ਵੱਖ-ਵੱਖ ਬਹੁਤ ਸਾਰੀਆਂ ਬੁਨਿਆਦੀ ਸਹੂਲਤਾਂ ਜਿਹੜੀਆਂ ਇੱਥੇ ਲੋੜੀਂਦੀਆਂ ਸਨ, ਉਹ ਵੀ ਅੱਜ ਮੁਹੱਈਆ ਕਰਵਾ ਦਿੱਤੀਆਂ ਗਈਆਂ ਨੇ। ਤਾਂ ਦੱਸਿਆ ਜਾ ਰਿਹਾ ਕਿ ਤਿੰਨ ਕਰੋੜ ਦੇ ਲਗਭਗ ਇਹ ਰਾਸ਼ੀ ਜਿਹੜੀ ਹੈ ਉਹਨਾਂ ਨੇ ਖਰਚ ਕੀਤੀ ਹੈ ਤੇ ਅੱਜ ਇਸ ਦੇ ਲਈ ਬਕਾਇਦਾ ਤੌਰ ਤੇ ਇੱਥੇ ਰਸਮੀ ਉਦਘਾਟਨ ਵੀ ਕੀਤਾ ਜਾ ਰਿਹਾ ਹੈ। ਤਾਂ ਇੱਥੇ ਇਹ ਵੀ ਜ਼ਰੂਰ ਦੱਸਣਾ ਬਣਦਾ ਹੈ ਕਿ ਵਿਰਾਸਤੀ ਮਾਰਗ ਦੇ ਉੱਤੇ ਪੰਜਾਬੀ ਸੱਭਿਆਚਾਰ ਨੂੰ ਦਰਸਾਉਂਦੇ ਹੋਏ ਗਿੱਧੇ ਭੰਗੜੇ ਦੇ ਜਿਹੜੇ ਬੁੱਤ ਲਾਏ ਗਏ ਸੀ, ਉਹ ਕੁਝ ਜਥੇਬੰਦੀਆਂ ਵੱਲੋਂ ਵਿਰੋਧ ਕੀਤਾ ਗਿਆ ਸੀ, ਉਸ ਤੋਂ ਬਾਅਦ ਉਹ ਹਟਾ ਦਿੱਤੇ ਗਏ ਸਨ। ਤਾਂ ਉਸੇ ਹੀ ਜਗ੍ਹਾ ਦੇ ਉੱਤੇ ਖਾਸ ਤੌਰ ਤੇ ਸਿੱਖ ਸੱਭਿਆਚਾਰ ਨੂੰ ਦਰਸਾਉਂਦੇ ਹੋਏ, ਇਤਿਹਾਸ ਨੂੰ ਦਰਸਾਉਂਦੇ ਹੋਏ ਜਰਨੈਲਾਂ ਦੇ ਬੁੱਤ ਜਿਹੜੇ ਨੇ ਉਹ ਵੀ ਉੱਥੇ ਲਾ ਦਿੱਤੇ ਗਏ ਨੇ। ਤਾਂ ਉਹਨਾਂ ਦਾ ਵੀ ਅੱਜ ਰਸਮੀ ਤੌਰ ਤੇ ਉਦਘਾਟਨ ਕੀਤਾ ਜਾ ਰਿਹਾ ਹੈ। ਤਾਂ ਵਿਕਰਮਜੀਤ ਸਿੰਘ ਸਾਹਨੀ ਵੀ ਇੱਥੇ ਪਹੁੰਚੇ ਹੋਏ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਅੱਜ ਇੱਥੇ ਆਏ ਹੋਏ ਨੇ, ਕੀ ਉਹ ਕਹਿਣਾ ਚਾਹੁੰਦੇ ਨੇ।
ਅੱਜ ਅਕਾਲ ਪੁਰਖ ਵਾਹਿਗੁਰੂ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੇ ਆਸ਼ੀਰਵਾਦ ਸਦਕਾ ਜੋ ਢਾਈ ਸਾਲ ਪਹਿਲੇ ਅਸੀਂ ਇਹ ਜੋ ਹੈਰੀਟੇਜ ਸਟਰੀਟ ਦਾ ਰੈਨੋਵੇਸ਼ਨ ਦਾ, ਇਹਦੀ ਰੈਟਰੋਫਿਟਿੰਗ ਦਾ ਇੱਥੇ ਜੋ ਉਪਰਾਲਾ ਸ਼ੁਰੂ ਕੀਤਾ ਗਿਆ ਸੀ ਦਾਸ ਵੱਲੋਂ, ਅੱਜ ਉਹ ਰਸਮੀ ਤੌਰ ਤੇ ਪੂਰਾ ਹੋਇਆ ਤੇ ਹੁਣੇ ਸਿੰਘ ਸਾਹਿਬ ਅਰਦਾਸ ਕਰਨਗੇ। ਇੱਥੋਂ ਦੇ ਜਿੰਨੀਆਂ ਵੀ ਟਾਈਲਾਂ ਸਾਰੀਆਂ ਉੱਥੋਂ ਮਹਾਰਾਜਾ ਰਣਜੀਤ ਸਿੰਘ ਸਟੈਚੂ ਤੋਂ ਲੈ ਕੇ ਇੱਥੋਂ ਤੱਕ ਉਹਦੀ ਪਾਲਿਸ਼ਿੰਗ ਹੋਈ ਹੈ। ਸਾਰਾ ਇਹ ਹੈਰੀਟੇਜ ਸਟਰੀਟ ਦੁਬਾਰਾ ਪੇਂਟ ਕਰਾਈ ਗਈ ਹੈ। ਸਾਰਾ ਇਹ ਜਿਹੜਾ ਮੀਨਾਕਾਰੀ ਆਰਟਿਸਟਿਕ ਵਰਕ ਹੈ, ਉਹ ਦੁਬਾਰਾ ਕਰਾਇਆ ਗਿਆ ਹੈ। ਔਰ ਸਫਾਈ ਦੀ ਬੜੀ ਲੋੜ ਸੀ। ਤੁਸੀਂ ਦੇਖਿਆ ਕਿ ਸਫਾਈ ਦੀਆਂ ਵੱਡੀ ਮਸ਼ੀਨ ਜਿਹੜੀ ਪੰਜਾਹ ਲੱਖ ਦੀ ਇੱਕੋ ਮਸ਼ੀਨ ਹੈ, ਉਹ ਇੱਥੇ ਲਗਾਤਾਰ ਹੈਰੀਟੇਜ ਸਟਰੀਟ ਵਿੱਚ ਆਟੋਮੈਟਿਕ ਸਫਾਈ ਦੀ ਮਸ਼ੀਨ ਮੁਹੱਈਆ ਕਰਾਈ ਗਈ ਹੈ। ਅੱਠ ਗੋਲਫ ਕੋਰਸ, ਬਾਕੀ ਜਿਹੜਾ ਲਾਈਟਾਂ ਵਧਾਈਆਂ ਗਈਆਂ, ਲਾਈਟਾਂ ਪਾਈਆਂ ਗਈਆਂ, ਫਾਊਂਟੇਨ ਕੰਮ, ਦੋ ਸਟੈਚੂ ਜੋ ਆਪਣਾ ਸਾਡੇ ਜਰਨੈਲ ਹੋਏ ਨੇ ਹਰੀ ਸਿੰਘ ਨਲਵਾ ਤੇ ਬਾਬਾ ਬੰਦਾ ਸਿੰਘ ਬਹਾਦਰ, ਉਹਨਾਂ ਦਾ ਵੀ ਅੱਜ ਰਸਮੀ ਤੌਰ ਤੇ ਅਨਵੀਲਿੰਗ ਹੋ ਰਹੀ ਹੈ। ਤੇ ਨਾਲ ਹੀ ਇੱਥੇ ਜਿਹੜੇ ਡਸਟਬਿਨ ਵੀ ਮੁਹੱਈਆ ਕਰਾਏ ਗਏ ਹੈ, ਹੋਰ ਸਾਰੇ ਇਹਨੂੰ ਅਪਗ੍ਰੇਡ ਕਰਨ ਲਈ, ਤਾਂ ਕਿ ਸਾਡਾ ਇਹ ਵੀ ਕੋਈ ਵੀ ਵੀਆਈਪੀ ਜਿਹੜਾ ਹੈ ਉਧਰੋਂ ਗਲੀ ਥਾਣੀ ਨਾ ਆਏ, ਉਹ ਇਧਰੋਂ ਆਏ। ਇਧਰੋਂ ਗੋਲਫ ਕਾਰਟਾਂ ਵੀ ਜਿਹੜਾ ਉਹ ਸਾਰੇ ਕਮਿਸ਼ਨਰ ਦੇ ਨਾਲ, ਮਿਊਨਿਸਪਲ ਕਮਿਸ਼ਨਰ ਨਾਲ ਮਿਲ ਕੇ ਜਿਹੜੇ ਭੂਰੀ ਵਾਲੇ ਬਾਬਾ ਜੀ ਹੈ ਉਹਨਾਂ ਨੂੰ ਹੈਂਡਓਵਰ ਕੀਤੀਆਂ ਜਾ ਰਹੀਆਂ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਧਾਮੀ ਸਾਹਿਬ ਵੀ ਪੁੱਜ ਰਹੇ, ਉਹਨਾਂ ਦੇ ਸਹਿਯੋਗ ਦੇ ਨਾਲ ਇਹ ਸਫਾਈ ਦੀਆਂ ਮਸ਼ੀਨਾਂ, ਗੋਲਫ ਕਾਰਟਾਂ, ਇਹ ਸਾਰਾ ਜਿਹੜਾ ਪ੍ਰਬੰਧ ਹੈ, ਇਹ ਤੁਸੀਂ ਦੇਖ ਰਹੇ ਹੋ ਸਪੀਕਰ, ਸਕਰੀਨਾਂ, ਇੱਥੇ ਕੀਰਤਨ ਦਾ ਵੀ ਪ੍ਰਵਾਹ ਚੱਲੇਗਾ ਨਿਰਵੈ, ਬਹੁਤ ਕੁਝ ਇਹਦੇ 'ਚ ਕੀਤਾ ਗਿਆ ਤਾਂ ਕਿ ਸੰਗਤ ਦਾ ਇਹ ਜਦੋਂ ਵੀ ਉੱਥੋਂ ਹੀ ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਸਟੈਚੂ ਤੋਂ ਆ ਕੇ ਜਲਿਆਂ ਵਾਲੇ ਬਾਗ ਤੇ ਇੱਧਰ, ਉਦੋਂ ਹੀ ਉਹਨੂੰ ਫੀਲਿੰਗ ਆਏ ਕਿ ਵੀ ਦਰਬਾਰ ਸਾਹਿਬ 'ਚ ਅਸੀਂ ਜਾ ਰਹੇ ਹਾਂ ਨਤਮਸਤਕ ਹੋਣ, ਇੱਕ ਪਵਿੱਤਰਤਾ ਦੀ ਭਾਵਨਾ। ਠੀਕ ਹੈ, ਦੁਕਾਨਾਂ ਦੁਕਾਨਾਂ ਦੁਕਾਨਦਾਰਾਂ ਨੇ ਵੀ ਬੜਾ ਸਹਿਯੋਗ ਕੀਤਾ ਸਾਡੇ ਨਾਲ, ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਵੀ ਆ ਦੁਕਾਨਾਂ ਤੱਕ ਹੀ ਆਪਣਾ, ਕੋਈ ਹੌਕਰ ਸੀ, ਕਿਸੇ ਨੇ ਬਾਹਰ ਕੱਪੜੇ ਟੰਗੇ ਸੀ, ਉਹਨਾਂ ਨੇ ਵੀ ਆਪਣਾ ਮੰਨਿਆ ਵੀ ਆਪਾਂ ਇਸ ਚੀਜ਼ ਦੀ ਸੁੰਦਰਤਾ ਨੂੰ, ਇਸ ਚੀਜ਼ ਦੀ ਪਵਿੱਤਰਤਾ ਨੂੰ, ਇਸ ਚੀਜ਼ ਦੇ ਅਕੀਦੇ ਨੂੰ, ਤਾਂ ਕਿ ਸੰਗਤ ਜਿਹੜੀ ਸ਼ਰਧਾ ਨਾਲ ਆ ਰਹੀ ਉਹ ਜ਼ਰੂਰ ਆਪਣਾ ਕੁਝ ਖਰੀਦੇ, ਕੁਝ ਆਪਣਾ ਚਾਹ ਪਾਣੀ ਪੀਵੇ, ਪਰ ਇੱਕ ਅਦਬ ਔਰ ਡਿਸਿਪਲਨ ਨਾਲ। ਤੇ ਉਮੀਦ ਹੈ ਕਿ ਇਹ ਸਾਰਾ ਜਿਹੜਾ ਸਫਾਈ ਦਾ, ਔਰ ਇੱਥੇ ਢਾਈ ਸੌ ਫਰੈਸ਼ ਦਰਖਤ ਲਾਏ ਗਏ ਨੇ, ਬਹੁਤ ਕੰਮ ਕੀਤਾ ਗਿਆ ਤੇ ਉਮੀਦ ਹੈ ਕਿ ਅੱਜ ਉਹਦੇ ਅਰਦਾਸ ਕਰਨ ਤੋਂ ਬਾਅਦ ਇਹ ਇੱਦਾਂ ਐਸਜੀਪੀਸੀ ਦੇ ਸਹਿਯੋਗ ਨਾਲ ਭੂਰੀ ਵਾਲੇ ਬਾਬਾ ਜੀ ਔਰ ਭਾਈ ਗੁਰਇਕਬਾਲ ਸਿੰਘ ਜੀ ਦੇ ਸਾਰੇ ਸੰਸਥਾਵਾਂ ਪਹੁੰਚੀਆਂ, ਯੂਨਾਈਟਿਡ ਸਿੱਖ ਵੀ, ਮੇਅਰ ਸਾਹਿਬ ਦੇ ਖਾਸ ਕਰਕੇ ਸਹਿਯੋਗ ਦਿੱਤਾ ਤੇ ਸਪੀਕਰ ਸਾਹਿਬ ਆ ਰਹੇ ਨੇ ਹੁਣੇ, ਤੇ ਉਹ ਅਸੀਂ ਇਹਦਾ ਅੱਜ ਰਸਮੀ ਤੌਰ ਤੇ ਉਦਘਾਟਨ ਕਰ ਰਹੇ ਹਾਂ।
ਸਾਹਨੀ ਸਾਹਿਬ, ਕਿੰਨੀ ਲਾਗਤ ਹੈ ਕੁੱਲ ਜਿਹੜੀ ਹੈ ਤੁਹਾਡੇ ਵੱਲੋਂ ਖਰਚੀ ਹੈ?
ਇਹਦੇ 'ਚ ਤਕਰੀਬਨ ਤਿੰਨ ਕਰੋੜ ਰੁਪਏ, ਕੋਈ ਤਿੰਨ ਦੋ ਕਰੋੜ ਨੱਬੇ ਲੱਖ ਰੁਪਏ ਦੀ ਟੋਟਲ ਲਾਗਤ ਆਈ ਹੈ, ਪਰ ਲਾਗਤ ਦੇ ਨਾਲੋਂ ਜਿਹੜੀ ਮਿਹਨਤ ਹੋਈ ਹੈ ਉਹ ਇਹ ਬੜੀ ਲੋੜ ਸੀ। ਦੇਖੋ ਹੁਣ ਚਮਕ ਰਹੀਆਂ ਸਾਰੀਆਂ ਬਿਲਡਿੰਗਾਂ। ਮੈਂ ਸਾਰੇ ਮੀਡੀਆ ਨੂੰ ਕਹਾਂਗਾ ਕਿ ਜ਼ਰੂਰ ਜਿਹੜੀਆਂ ਸਫਾਈ ਦੀਆਂ ਮਸ਼ੀਨਾਂ, ਗੋਲਫ ਕਾਰਟਾਂ, ਪੇੜ ਪੌਦੇ, ਜੋ ਲਾਈਟਾਂ, ਇਹਨੂੰ ਪੂਰਾ।